ਪਾਣੀ ਦੀ ਬਰਬਾਦੀ ਦੇ ਵਿੱਚ ਹੁਣ ਪੰਜਾਬ ਪਹਿਲੇ ਨੰਬਰ ਦੇ ਉੱਤੇ ਹੈ। ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ, ਰਾਜਸਥਾਨ ਦੂਜੇ ਨੰਬਰ ਦੇ ਉੱਤੇ ਵਰਤੋਂ ਕਰਦਾ ਹੈ ਧਰਤੀ ਹੇਠਲੇ ਪਾਣੀ ਦੀ ਤੇ ਹਰਿਆਣਾ ਤੀਜੇ ਨੰਬਰ ਦੇ ਉੱਤੇ ਧਰਤੀ ਹੇਠਲਾ ਪਾਣੀ ਵਰਤ ਰਿਹਾ ਹੈ। ਪਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੋਣ ਦੇ ਨਾਤੇ ਦਰਿਆਵਾਂ ਦੇ ਪਾਣੀ ਨੂੰ ਘੱਟ ਵਰਤ ਰਿਹਾ ਹੈ, ਜਦ ਕਿ ਜ਼ਮੀਨੀ ਜਿਹੜਾ ਪਾਣੀ ਆ ਉਹਦੀ ਵਰਤੋਂ ਜ਼ਿਆਦਾ ਹੋ ਰਹੀ ਹੈ।
ਪੰਜਾਬ ਦੇ ਤਕਰੀਬਨ ਤਕਰੀਬਨ ਇੱਕ ਸੌ ਤੀਹ ਬੱਤੀ ਬਲਾਕ ਡੇਢ ਸੌ ਚੋਂ ਡਾਰਕ ਜ਼ੋਨ, ਕਾਲਾ ਖੇਤਰ ਐਲਾਨੇ ਜਾ ਚੁੱਕੇ ਨੇ।
ਧਰਤੀ ਹੇਠਲਾ ਪਾਣੀ ਅਸੀਂ ਦੁਰਵਰਤੋਂ ਕਰਦੇ ਹਾਂ, ਵਰਤੋਂ ਵੀ ਕਰਦੇ ਹਾਂ, ਪਰ ਅਕਸਰ ਦੇਖਿਆ ਜਾਂਦਾ ਹੈ ਕਿ ਟੂਟੀਆਂ ਖੁੱਲ੍ਹੀਆਂ ਹੁੰਦੀਆਂ ਨੇ ਜਾਂ ਅਸੀਂ ਆਪਣੇ ਘਰਾਂ ਦੇ ਵਿੱਚ ਮੋਟਰਸਾਈਕਲ ਧੋਣ ਲੱਗ ਪੈਂਦੇ ਹਾਂ, ਗੱਡੀਆਂ ਧੋਈ ਜਾਂਦੇ ਹਾਂ ਤੇ ਸਭ ਤੋਂ ਵੱਧ ਗੱਡੀਆਂ ਧਵਾਉਣ ਵਾਲੇ ਜਿਹੜੇ ਇਹਨਾਂ ਸੈਂਟਰਾਂ ਦੇ ਉੱਤੇ ਜਾਂਦੇ ਨੇ, ਸਰਵਿਸ ਸਟੇਸ਼ਨ ਬਣੇ ਹੁੰਦੇ ਨੇ, ਉਹ ਪਾਣੀ ਦੀ ਬਰਬਾਦੀ ਬਹੁਤ ਜ਼ਿਆਦਾ ਹੁੰਦੀ। ਹਾਲਾਂਕਿ ਉਹ ਕਹਿੰਦੇ ਨੇ ਕਿ ਅਸੀਂ ਬੋਰਵੈਲ ਕਰਵਾਏ ਨੇ, ਪਰ ਜਾਂ ਤਾਂ ਪਾਣੀ ਸਰਫ ਵਾਲਾ ਗੰਦਾ ਰਿਹਾ ਥੱਲੇ, ਤੇ ਇਸ ਤੋਂ ਇਲਾਵਾ ਅਸੀਂ ਪਰਵਾਹ ਨਹੀਂ ਕਰਦੇ ਕਿਸੇ ਰੇਲਵੇ ਸਟੇਸ਼ਨ ਦੇ ਉੱਤੇ, ਕਿਸੇ ਬੱਸ ਸਟੈਂਡ ਦੇ ਉੱਤੇ ਜੇਕਰ ਪਾਣੀ ਚੱਲ ਰਿਹਾ ਹੈ ਤਾਂ ਸਾਨੂੰ ਕੀ ਕਰਕੇ ਅਸੀਂ ਨਿਕਲ ਜਾਂਦੇ ਹਾਂ ਵੀ ਅਗਲੇ ਨੇ ਖੋਲ੍ਹੀ ਹੈ ਤਾਂ ਟੂਟੀ ਬੰਦ ਵੀ ਕਰ ਸਕਦਾ ਹੈ। ਪਰ ਪਾਣੀ ਦੀ ਬਰਬਾਦੀ ਦੇ ਵਿੱਚ ਹੁਣ ਪੰਜਾਬ ਪਹਿਲੇ ਨੰਬਰ ਦੇ ਉੱਤੇ ਹੈ। ਪਾਣੀ ਦੀ ਵਰਤੋਂ ਦੇ ਵਿੱਚ ਵੀ, ਬਰਬਾਦੀ ਦੇ ਵਿੱਚ ਵੀ। ਇੱਕ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ, ਰਾਜਸਥਾਨ ਦੂਜੇ ਨੰਬਰ ਦੇ ਉੱਤੇ ਵਰਤੋਂ ਕਰਦਾ ਹੈ ਧਰਤੀ ਹੇਠਲੇ ਪਾਣੀ ਦੀ ਤੇ ਹਰਿਆਣਾ ਤੀਜੇ ਨੰਬਰ ਦੇ ਉੱਤੇ ਧਰਤੀ ਹੇਠਲਾ ਪਾਣੀ ਵਰਤ ਰਿਹਾ ਹੈ। ਪਰ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੋਣ ਦੇ ਨਾਤੇ ਦਰਿਆਵਾਂ ਦੇ ਪਾਣੀ ਨੂੰ ਘੱਟ ਵਰਤ ਰਿਹਾ ਹੈ, ਜਦ ਕਿ ਜ਼ਮੀਨੀ ਜਿਹੜਾ ਪਾਣੀ ਆ ਉਹਦੀ ਵਰਤੋਂ ਜ਼ਿਆਦਾ ਹੋ ਰਹੀ ਹੈ।
ਧਰਮਿੰਦਰ ਜੀ, ਜਿਹੜੇ ਹਾਲ ਦੇ ਵਿੱਚ ਸਰਦ ਰੁੱਤ ਸੈਸ਼ਨ ਲੰਘ ਕੇ ਹਟਿਆ, ਇਹਦੇ ਵਿੱਚ ਇੱਕ ਸੰਸਥਾ ਦੀ ਰਿਪੋਰਟ ਹੈ, ਇਹ ਹੈਗੀ ਹੈ ਜੀ Dynamic Ground Water Resources of India.
ਹੂੰ ਜੀ।
ਇਹਨਾਂ ਨੇ ਜਿਹੜਾ ਪੰਜਾਬ ਨੂੰ ਹਲੂਣਿਆ, ਆਪਾਂ ਵੀ ਬਹੁਤ ਵਾਰੀ ਹਲੂਣ ਚੁੱਕੇ ਹਾਂ ਪਹਿਲਾਂ।
ਹੂੰ
ਉਹ ਕਹਿੰਦੇ ਵੀ ਜਿਹੜੀ ਤੇਜ਼ੀ ਨਾਲ ਪੰਜਾਬ ਦਾ ਪਾਣੀ ਥੱਲੇ ਡਿੱਗ ਰਿਹਾ ਹੈ, ਦੋ ਹਜ਼ਾਰ ਉਨੱਤੀ ਤੱਕ ਇਹ
ਹੂੰ
ਸੌ ਮੀਟਰ ਡੂੰਘਾ ਚਲਾ ਜਾਵੇਗਾ, ਐਵਰੇਜ ਤਿੰਨ ਸੌ ਫੁੱਟ। ਉਨਤਾਲੀ ਤੱਕ ਅਗਲੇ ਦਸ ਸਾਲਾਂ 'ਚ ਇਹ ਤਿੰਨ ਸੌ ਮੀਟਰ ਭਾਵ ਨੌ ਸੌ ਫੁੱਟ ਹੋਰ ਡੂੰਘਾ ਹੋ ਜਾਵੇਗਾ।
ਹੂੰ
ਆ ਸਾਰੇ ਹੁਣ ਤੱਕ ਦੇ ਜਿਹੜੇ ਆ ਇਹ ਪਾਣੀ ਛੱਡ ਜਾਣਗੇ। ਤੁਹਾਨੂੰ ਯਾਦ ਹੈ ਕਿ ਪੰਜਾਬ ਦੇ ਤਕਰੀਬਨ ਤਕਰੀਬਨ ਇੱਕ ਸੌ ਤੀਹ ਬੱਤੀ ਬਲਾਕ ਡੇਢ ਸੌ ਚੋਂ ਡਾਰਕ ਜ਼ੋਨ, ਕਾਲਾ ਖੇਤਰ ਐਲਾਨੇ ਜਾ ਚੁੱਕੇ ਨੇ। ਇਹਨਾਂ ਨੇ ਦੱਸਿਆ ਕੀ ਹੈ ਕਿ ਪਾਣੀ ਦਾ ਪ੍ਰਯੋਗ ਇਸ ਦੀ ਭਰਪਾਈ ਨਾਲੋਂ ਇੱਕ ਸੌ ਤਰੇਹਠ ਫੀਸਦੀ ਵੱਧ ਹੈ,
ਹੂੰ
ਇੱਕ ਸੌ ਤਰੇਹਠ ਫੀਸਦੀ।
ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤੇ ਰਾਜਸਥਾਨ ਦੇ ਵਿੱਚ ਇਹ ਇੱਕ ਸੌ ਅਠਤਾਲੀ ਦਸ਼ਮਲਵ ਸੱਤ ਸੱਤ ਫੀਸਦ ਵੱਧ ਹੈ
ਹੂੰ ਜੀ।
ਜਿੰਨਾ ਪਾਣੀ ਰੀਚਾਰਜ ਹੁੰਦਾ ਉਸ ਤੋਂ ਨਿਕਲ ਵੱਧ ਰਿਹਾ ਹੈ।
ਹੂੰ
ਹਰਿਆਣੇ ਦੇ ਵਿੱਚ ਇਹ ਇੱਕ ਸੌ ਪੈਂਤੀ ਦਸ਼ਮਲਵ ਸੱਤ ਚਾਰ ਲਗਭਗ ਉਨਾਹਠ ਫੀਸਦੀ ਹੈ, ਆਪਣੇ ਇੱਕ ਸੌ ਤਰੇਹਠ ਫੀਸਦੀ ਹੈ ਪੰਜਾਬ ਦੇ ਵਿੱਚ।
ਜੀ, ਹੂੰ
ਸੋ ਇਹਦੇ ਨਾਲ ਜਦੋਂ ਤੁਸੀਂ ਜਾਓਗੇ, ਲਗਾਤਾਰ ਪਾਣੀ ਦਾ ਪੱਧਰ ਥੱਲੇ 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 ਹੁੰਦਾ ਜਾਵੇਗਾ ਇਹ ਬਹੁਤ ਚੁਣੌਤੀਪੂਰਵਕ ਉਹ ਹੈ।
ਜੀ। ਹੂੰ
ਇੱਕ ਪਾਸੇ ਤਾਂ ਤੁਹਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ, ਤਿੰਨ ਗੱਲਾਂ ਕਹੀਆਂ ਸੀ ਨਾ ਗੁਰੂ ਸਾਹਿਬ ਨੇ
ਜੀ।
ਇੱਕ ਤਾਂ ਪਾਣੀ ਦਾ ਬਰਬਾਦ ਕਰ ਲਿਆ ਤੁਸੀਂ ਝੋਨਾ ਬੀਜ ਬੀਜ ਕੇ, ਦੂਜਾ ਤੁਸੀਂ ਹਵਾ ਫਿਰ ਅੱਗ ਲਾਉਂਦੇ ਹੋ।
ਹੂੰ ਜੀ,
ਅੱਜ ਕੋਈ ਨਹੀਂ ਬੋਲਦਾ, ਕੋਈ ਵਿਰੋਧੀ ਪਾਰਟੀ ਨਹੀਂ ਬੋਲਦੀ, ਕੋਈ ਹੱਕ ਦੀ ਪਾਰਟੀ ਨਹੀਂ ਬੋਲਦੀ ਕਿ ਦਿੱਲੀ ਦਾ ਅੱਜ ਵੀ ਚਾਰ ਸੌ ਤੋਂ ਵੱਧ ਹੈ।
ਹੂੰ
ਤੇ ਹਰਿਆਣੇ, ਪੰਜਾਬ, ਯੂਪੀ, ਰਾਜਸਥਾਨ 'ਚ ਤਾਂ ਪਰਾਲੀ ਤੇ ਛੱਡਦੀ ਨਹੀਂ ਹੁਣ।
ਹੂੰ
ਹੁਣ ਕੌਣ ਜ਼ਿੰਮੇਵਾਰ ਹੈ? ਲੋਕਾਂ ਦਾ ਧਿਆਨ ਮੋੜਨ ਵਾਸਤੇ ਦਿੱਲੀ ਨੇ ਇੱਕ ਤੇਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ ਕਿ ਵੀਹ ਚਾਰ ਮਾਰਕਾ ਗੱਡੀਆਂ ਦਿੱਲੀ 'ਚ ਬੰਦ, ਵੀਹ ਪੰਜ ਚੱਲਣਗੀਆਂ।
ਜੀ ਹੂੰ
ਵੀਹ ਚਾਰ ਦਾ ਮਤਲਬ ਕੀ ਹੋਇਆ? ਦਸ ਹਜ਼ਾਰ ਰੁਪਏ ਜੁਰਮਾਨਾ ਹੋ ਰਿਹਾ ਸਭ ਤੋਂ ਵੱਧ ਪੰਜਾਬ ਦੀਆਂ ਗੱਡੀਆਂ ਦਾ। ਆ ਕੱਲ ਐਨ ਆਰ ਆਈ ਪਾਲਿਸੀ ਦਾ ਐਲਾਨ ਕਰਤੀ ਮੁੱਖ ਮੰਤਰੀ ਨੇ ਤੇ ਚੌਵੀ ਤਰੀਕ ਤੋਂ ਚਲਾਨ ਹੋ ਰਿਹਾ, ਇਹਦੇ ਬਾਰੇ ਇੱਕ ਜ਼ੁਬਾਨ ਨਹੀਂ ਕੱਢੀ ਸੋ ਜਿਸ ਤਰੀਕੇ ਦੇ ਨਾਲ ਧਰਤੀ ਹੇਠਲਾ ਪਾਣੀ ਲਗਾਤਾਰ ਥੱਲੇ ਜਾ ਰਿਹਾ, ਇਹ ਬਹੁਤ ਅਲਾਰਮਿੰਗ ਸਥਿਤੀ ਹੈ।
ਹੂੰ ਜੀ।
ਜੇ ਅਸੀਂ ਨਾ ਸੰਭਲੇ ਤਾਂ ਪੰਜਾਬ ਦੀ ਥਾਂ ਤੇ ਪੰਜਾਬ ਨੂੰ ਰੇਗਿਸਤਾਨ ਕਹਿਣ ਦੇ ਵਿੱਚ ਕੋਈ ਹਰਜ ਨਹੀਂ ਹੋਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।